ਸੇਵਾਦਾਰ ਆਏ ਨੇ, ਇਹਨਾਂ ਸਾਨੂੰ ਬਹੁਤ ਅੱਛਾ ਸਹਾਇਤਾ ਦਿੱਤੀ ਹੈ। ਪਿੰਡ ਦੇ ਵਿੱਚ ਫੀਡ ਤੇ ਅਚਾਰ ਵੰਡਿਆ ਗਿਆ ਹੈ ਔਰ ਬਹੁਤ ਅੱਛੀ ਡਿਊਟੀ ਕਰ ਰਹੇ ਹੈ।
ਬਾਕੀ ਜਿੱਦਣ ਦੇ ਵੀ ਸਾਡੇ ਇੱਧਰ ਪਾਣੀ ਆਇਆ ਵਾ, ਉਸ ਦਿਨ ਤੋਂ ਹੀ Khalsaaid ਵਾਲੇ ਸਾਰੇ ਵੀਰ ਰਲ ਮਿਲ ਕੇ ਸੇਵਾ ਕਰ ਰਹੇ ਨੇ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਇਹਨਾਂ ਨੇ।
ਹਾਲਾਤ ਬਹੁਤ ਮਾੜੇ ਨੇ। ਸਾਡੀ ਸੰਸਥਾ ਤਾਂ ਇਹ ਕਹਿ ਰਹੀ ਹੈ ਕਿ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਅੱਛੇ ਸੋਚ ਵਿਚਾਰ ਨਾਲ ਇਲਾਕੇ ਦੀ Help ਕਰੀ ਜਾਵੇ। ਬਾਹਰੋਂ ਲੋਕ ਆ ਰਹੇ ਨੇ, ਰੋਡ 'ਤੇ ਵੰਡ ਕੇ ਜਾ ਰਹੇ ਨੇ, ਉਹਦਾ ਕੋਈ ਫਾਇਦਾ ਨਹੀਂ ਹੈ।
ਸੜਕਾਂ 'ਤੇ ਵਰਤਾ ਕੇ ਚੱਲ ਜਾਂਦੇ ਜਾਂ ਪਿੰਡ ਪਿੰਡ ਆ ਕੇ ਆਉਂਦੇ ਨੇ, ਉਹਨਾਂ ਨੂੰ ਖੋਹ ਮਾਈ ਪੈ ਜਾਂਦੀ ਆ, ਕਦੀ ਕੋਈ ਲੈ ਗਿਆ, ਕੋਈ ਰਹਿ ਗਿਆ। ਉਹਨਾਂ ਸਾਰਿਆਂ ਨੂੰ ਚਾਹੀਦਾ ਵਾ ਕਿ ਇਸ ਟੀਮ ਨਾਲ, Khalsaaid ਨਾਲ ਜਾਂ ਕਿਸੇ ਸੰਸਥਾ ਨਾਲ ਕੰਟੈਕਟ ਕਰਕੇ ਤੇ ਫਿਰ ਹੀ ਅੱਗੇ ਰਾਸ਼ਨ ਦਿੱਤਾ ਜਾਵੇ। ਹੁਣ ਜਿੱਦਾਂ ਇਹਨਾਂ ਕਿ ਅੱਜ ਘਰ ਘਰ ਜਾ ਕੇ ਪਹਿਲਾਂ ਹਰ ਇੱਕ ਦੇ ਡੰਗਰ ਵੇਖ ਕੇ ਪਰਚੀਆਂ ਕੱਟੀਆਂ, ਉਸ ਤੋਂ ਬਾਅਦ ਉਹਨਾਂ ਨੇ ਹਰ ਇੱਕ ਬੰਦੇ ਨੂੰ ਵੰਡਵਾਂ ਰਾਸ਼ਨ ਦਿੱਤਾ।